ਅੰਮ੍ਰਿਤਸਰ ਦੇ ਖਲਚੀਆਂ ਦੇ ਬੁਟਾਰੀ ਰੋਡ ਦੇ ਵਿਖੇ ਇੱਕ ਐਕਟੀਵਾ ਤੇ ਜਾ ਰਹੇ ਦਾਦੇ ਪੋਤੇ ਦਾ ਮੋਟਰਸਾਈਕਲ ਸਵਾਰ ਨੌਜਵਾਨ ਦੇ ਨਾਲ ਜ਼ਬਰਦਸਤ ਟੱਕਰ ਹੋਣ ਦੇ ਕਰਕੇ ਐਕਟੀਵਾ ਸਵਾਰ ਬਜ਼ੁਰਗ ਦੀ ਮੌਕੇ ਤੇ ਹੀ ਮੌਤ ਹੋ ਗਈ। ਦੱਸਦੇ ਕਿ ਉਸਦੇ ਪੁੱਤਰ ਨੂੰ ਜਿਹੜਾ ਹੈ ਗੰਭੀਰ ਰੂਪ ਦੇ ਵਿੱਚ ਦਾਖਲ ਕਰਾਇਆ ਗਿਆ ਹਸਪਤਾਲ ਦੇ ਵਿੱਚ ਤੇ ਜਿੱਥੇ ਕਿ ਉਸਦਾ ਇਲਾਜ ਚੱਲ ਰਿਹਾ ਹੈ। ਬਜ਼ੁਰਗ ਦੀ ਪਛਾਣ ਸਾਬਕਾ ਫੌਜੀ ਜਰਨੈਲ ਸਿੰਘ ਦੇ ਵਜੋਂ ਹੋਈ ਹੈ, ਜਿਨ੍ਹਾਂ ਦੀ ਉਮਰ ਸੱਠ ਤੋਂ ਪੈਂਹਠ ਸਾਲ ਦੇ ਕਰੀਬ ਸੀ। ਅਧਿਕਾਰੀਆਂ ਦੇ ਵੱਲੋਂ ਮੌਕੇ ਤੇ ਹੀ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਤੇ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਸਾਡੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇਜਿਆ ਗਿਆ ਹੈ। ਉੱਥੇ ਹੀ ਮੋਟਰਸਾਈਕਲ ਤੇ ਸਵਾਰ ਦੋ ਨੌਜਵਾਨਾਂ ਦਾ ਵੀ ਪਤਾ ਲਗਾਇਆ ਜਾ ਰਿਹਾ ਹੈ ਕਿ ਉਹ ਕੌਣ ਹਨ ਅਤੇ ਕਿੱਥੋਂ ਰਹਿਣ ਵਾਲੇ ਨੇ। ਫਿਲਹਾਲ ਉਹ ਮੌਕੇ ਤੋਂ ਫਰਾਰ ਨੇ।
ਸਾਨੂੰ ਤਾਂ ਭਾਜੀ ਪਤਾ ਨਹੀਂ, ਫੋਨ ਆਇਆ ਕਰੋ ਵੀ ਇਦਾਂ ਕਰਕੇ ਹੋ ਗਿਆ ਐਕਸੀਡੈਂਟ। ਅਸੀਂ ਤਾਂ ਨੱਠੇ ਆਏ, ਘਰ ਇੱਥੇ ਆ ਕੇ ਦੇਖਿਆ ਤੇ ਆ ਕੁਝ ਹੋਇਆ। ਮੇਰਾ ਬੇਟਾ ਨਾਲ ਸੀਗਾ। ਹਰਮਨ, ਹਰਮਨ ਸਿੰਘ ਸੀ ਬੇਟੇ ਦਾ ਨਾਂ। ਇਹਨਾਂ ਦਾ ਨਾਂ ਜਰਨੈਲ ਸਿੰਘ।
ਅ, ਦੇਖੋ ਜੀ, ਮੈਂ ਆਪਣੇ ਸਾਥੀ ਕਰਮਚਾਰੀਆਂ ਦੇ ਨਾਲ ਖਲਚੀਆਂ ਅੱਡੇ 'ਚ ਨਾਕਾਬੰਦੀ ਦੇ ਖਲੋਤੇ ਸੀ ਤੇ ਮੈਨੂੰ ਮੁਨਸ਼ੀ ਦਾ ਫੋਨ ਆਇਆ ਥਾਣੇ ਤੋਂ ਵੀ ਅ, ਬਟਾਰੀ ਮੋੜ ਤੇ ਅ, ਇੱਕ ਐਕਸੀਡੈਂਟ ਹੋਇਆ, ਉੱਥੇ ਪਹੁੰਚੋ। ਤੇ ਮੈਂ ਇਤਲਾਹ ਮਿਲਦਿਆਂ ਹੀ ਉੱਥੇ ਮੌਕੇ ਤੇ ਪਹੁੰਚ ਗਿਆ ਜੀ ਤੇ ਮੈਂ ਆ ਕੇ ਪਤਾ ਕੀਤਾ ਤੇ ਜਰਨੈਲ ਸਿੰਘ ਸਨ of Ratan Singh, ਉਮਰ ਇਹਨਾਂ ਦੀ ਕਰੀਬ ਸੱਠ ਪੈਂਹਠ ਸਾਲ ਆ। ਇਹ ਵੀ ਆਪਣੇ ਰਈਏ ਵੱਲੋਂ ਆ ਰਹੇ ਸੀ ਤੇ ਇੱਕ ਮੋਟਰਸਾਈਕਲ ਪਲਸਰ, ਦੋ ਅਨਨੋਨ ਆਪਣੇ ਅਹ, ਲੜਕੇ ਸੀ, ਉਹ ਪਲਸਰ ਤੇ ਆ ਰਹੇ ਸੀ, ਤੇਜ਼ ਸੀ। ਇਹਨਾਂ ਦਾ ਆਪਸ ਵਿੱਚ ਟੱਚ ਹੋ ਗਿਆ। ਇਹ ਜਦੋਂ ਸੜਕ ਤੇ ਡਿੱਗੇ ਆ ਤੇ ਸਿਰ ਦੇ ਪਿਛਲੇ ਪਾਸੇ ਗੰਭੀਰ ਸੱਟ ਲੱਗ ਗਈ, ਉਹ ਮੌਕੇ ਤੇ ਡੈਥ ਹੋ ਗਈ। ਉਹ ਦੂਸਰੇ ਅ, ਮੋਟਰਸਾਈਕਲ ਵਾਲੇ ਭੱਜ ਗਏ। ਉਹ ਅ, ਹੁਣ ਅ, ਮੋਟਰਸਾਈਕਲ ਤਸਦੀਕ ਕਰਕੇ ਉਹ ਕਾਰਵਾਈ ਕਰਾਂਗੇ।
ਤੇ ਪੋਤੇ ਨੂੰ ਗੰਭੀਰ ਰੂਪ ਦੇ ਵਿੱਚ ਦਾਖਲ ਕਰਾਇਆ ਗਿਆ। ਦੱਸਦੇ ਕਿ ਅੰਮ੍ਰਿਤਸਰ ਦੇ ਵਿੱਚ ਨੌਜਵਾਨ ਦੇ ਨਾਲ ਇੱਕ ਮੋਟਰਸਾਈਕਲ ਜਿਹੜੀ ਉਸ ਮੋਟਰਸਾਈਕਲ ਸਵਾਰ ਨੌਜਵਾਨ ਦੇ ਨਾਲ ਟਕਰਾ ਹੋਇਆ, ਜਿਸ ਦੇ ਵਿੱਚ ਪੋਤੇ ਤੇ ਦਾਦੇ ਜੁੜੇ ਨੇ ਜਾ ਰਹੇ ਸੀ। ਦਾਦੇ ਦੇ ਮੌਕੇ ਤੇ ਹੀ ਮੌਤ ਹੋ ਚੁੱਕੀ ਹੈ ਤੇ ਪੋਤੇ ਨੂੰ ਹਸਪਤਾਲ ਦੇ ਵਿੱਚ ਗੰਭੀਰ ਰੂਪ 'ਚ ਜ਼ਖਮੀ ਜਿਹੜਾ ਹੈ, ਜੋ ਕਿ ਜ਼ਖਮੀ ਹੈ, ਉਸ ਨੂੰ ਦਾਖਲ ਕਰਾਇਆ ਗਿਆ। ਦੱਸਦੇ ਕਿ ਬਜ਼ੁਰਗ ਦੀ ਪਛਾਣ ਜਿਹੜੀ ਹੈ ਸਾਬਕਾ ਫੌਜੀ ਜਰਨੈਲ ਸਿੰਘ ਦੇ ਵਜੋਂ ਹੋਈ। ਪੋਤੇ ਨੂੰ ਗੰਭੀਰ ਰੂਪ ਦੇ ਵਿੱਚ ਹਸਪਤਾਲ 'ਚ ਦਾਖਲ ਕਰਾਇਆ ਗਿਆ ਹੈ।